ਸੰਸਾਰ ਸਮੁੰਦੇ ਤਾਰ ਗੋਬਿੰਦੇ, ਸੰਸਾਰ ਸਮੁੰਦੇ ਤਾਰ ਗੋਬਿੰਦੇ। ਤਾਰ ਲੈ ਬਾਪ ਬੀਠੁਲਾ, ਤਾਰ ਲੈ ਬਾਪ ਬੀਠੁਲਾ, ਸੰਸਾਰ ਸਮੁੰਦੇ ਤਾਰ ਗੋਬਿੰਦੇ। ਲੋਭ ਲਹਿਰ ਅਤ ਨੀਚਰ ਬਾਜੈ, ਕਾਇਆ ਡੂਬੇ ਕੇਸਵਾ। ਸੰਸਾਰ ਸਮੁੰਦੇ ਤਾਰ ਗੋਬਿੰਦੇ। ਤਾਰ ਲੈ ਬਾਪ ਬੀਠੁਲਾ, ਅਨਲ ਬੇੜਾ ਹਉ ਖੇਵ ਨ ਸਾਕੂੰ, ਅਨਲ ਬੇੜਾ ਹਉ ਖੇਵ ਨ ਸਾਕੂੰ, ਤੇਰਾ ਪਾਰ ਨ ਪਾਇਆ ਬੀਠੁਲਾ। ਓ ਦਿਆਲ ਸਤਿਗੁਰ ਮੇਲ ਤੂੰ ਮੋਕੋ, ਪਾਰ ਉਤਾਰੇ ਕੇਸਵਾ। ਨਮ ਕਹੈ ਹਉ ਤਰ ਵੀ ਨ ਜਾਣੋ, ਮੋਕੋ ਬਾਂਹਦੇ ਬਾਂਹਦੇ ਬੀਠੁਲਾ। ਸੰਸਾਰ ਸਮੁੰਦੇ ਤਾਰ ਗੋਵਿੰਦੇ। ਤਾਰ ਲੈ ਬਾਪ ਬੀਠੁਲਾ, ਸੰਸਾਰ ਸਮੁੰਦੇ ਤਾਰ ਗੋਬਿੰਦੇ।
ਵਾਹਿਗੁਰੂ ਸੰਤਾਂ ਮਾਨੋ ਦੂਤਾਂ ਡਾਨੋ, ਇਹ ਕੁਟਵਾਰੀ ਮੇਰੀ। ਦਿਵਸ ਰੈਣ ਤੇਰੇ ਪਾਉ ਪਲੋਸੋ, ਕੇਸ ਚਵਰ ਕਰ ਫੇਰੀ। ਹਮ ਕੂਕਰ ਤੇਰੇ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਹਮ ਕੂਕਰ ਤੇਰੇ ਦਰਬਾਰ। ਭਗਤ ਕਬੀਰ ਜੀ ਦਾ ਇਹ ਰਾਮਕਲੀ ਬਾਣੀ ਭਗਤਾਂ ਜੀ ਦੇ ਵਿੱਚ ਇਹ ਚੌਥਾ ਸ਼ਬਦ ਹੈ। ਆਓ ਇਸ ਸ਼ਬਦ ਦੀ ਪਹਿਲਾਂ ਰਹਾਉ ਦੀਆਂ ਪੰਕਤਾਂ ਪੰਕਤੀਆਂ ਦੀ ਵਿਚਾਰ ਕਰੀਏ। ਹਮ ਕੂਕਰ ਤੇਰੇ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਹਮ ਕੂਕਰ, ਕੂਕਰ ਕੁੱਤਾ, ਮੈਂ ਤਾਂ ਤੇਰੇ ਦਰਬਾਰ ਦੇ ਵਿੱਚ ਤੇਰੇ ਦਰ ਤੇ ਕੁੱਤਾ ਹਾਂ ਜੋ ਤੇਰੇ ਦਰ ਤੇ ਬੈਠਾ ਹੋਇਆ ਹਾਂ। ਭੌਂਕੈ ਆਗੈ ਬਦਨ ਪਸਾਰ, ਬਦਨ ਆਪਣਾ ਮੂੰਹ ਅੱਗੇ ਕਰਕੇ ਅਤੇ ਭੌਂਕ ਰਿਹਾ ਹਾਂ, ਅਰਥਾਤ ਤੇਰੀ ਮੈਂ ਸਿਫਤ ਸਲਾਹ ਕਰ ਰਿਹਾ ਹਾਂ। ਕਿਉਂ ਸਿਫਤ ਸਲਾਹ ਕਰਦਾ ਹਾਂ? ਕਿਉਂਕਿ ਸਿਫਤ ਸਲਾਹ ਕਰਨ ਦੇ ਨਾਲ ਇਹ ਵਿਕਾਰ ਰੂਪੀ ਜੋ ਕੁੱਤੇ ਹਨ ਇਹ ਦੌੜ ਜਾਂਦੇ ਹਨ। ਮੇਰੇ ਅੰਦਰ, ਮੇਰੇ ਸਰੀਰ ਦੇ ਵਿੱਚ ਇਹ ਵਿਕਾਰ ਜੋ ਹਨ, ਇਹ ਤੇਰੀ ਜਦੋਂ ਮੈਂ ਸਿਫਤ ਸਲਾਹ ਕਰਦਾ ਹਾਂ ਤਾਂ ਇਹ ਸਾਰੇ ਵਿਕਾਰ ਚਲੇ ਜਾਂਦੇ ਹਨ। ਸੰਤਾਂ ਮਾਨੋ ਦੂਤਾਂ ਡਾਨੋ, ਇਹ ਕੁਟਵਾਰੀ ਮੇਰੀ।
ਕੁਟਵਾਰੀ, ਕੁਟਵਾਰ, ਕੋਤਵਾਲ, ਜਿਹੜਾ ਕਿ ਇੱਕ ਸ਼ਹਿਰ ਦਾ ਰਾਖਾ ਹੁੰਦਾ ਹੈ। ਇਹ ਕੁਟਵਾਰੀ ਮੇਰੀ, ਮੇਰੀ ਕੁਟਵਾਰੀ ਕੀ ਹੈ, ਮੇਰੀ ਕੀ ਕੋਤਵਾਲ ਦੀ ਡਿਊਟੀ ਕੀ ਹੈ, ਮੇਰਾ ਕੀ ਫਰਜ਼ ਹੈ ਕਿ ਮੈਂ ਆਪਣੇ ਸਰੀਰ ਦੀ ਰਾਖੀ ਕਰਾਂ। ਸਰੀਰ ਦੀ ਰਾਖੀ ਕਿਸ ਤਰ੍ਹਾਂ ਕਰਨੀ ਹੈ? ਤਾਂ ਮੈਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਕੇ ਵਿਕਾਰਾਂ ਤੋਂ ਇਸ ਸਰੀਰ ਨੂੰ ਬਚਾਉਂਦਾ ਹਾਂ। ਭੌਂਕੈ ਆਗੈ ਬਦਨ ਪਸਾਰ। ਅਤੇ ਹੋਰ ਕਿਸ ਤਰ੍ਹਾਂ ਇਸ ਸਰੀਰ ਦੀ ਰਾਖੀ ਕਰਦਾ ਹਾਂ? ਸੰਤਾਂ ਮਾਨੋ, ਸੰਤਾਂ ਸੰਤ ਜਨਾਂ ਨੂੰ ਮੈਂ ਆਦਰ ਦਿੰਦਾ ਹਾਂ, ਮਾਨੋ ਮੰਨਦਾ ਹਾਂ। ਉਹਨਾਂ ਦੇ ਕਹੇ ਹੋਏ ਅਨੁਸਾਰ ਮੈਂ ਜੋ ਉਹ ਮੇਰੇ ਅੰਦਰ ਗੁਣ ਪੈਦਾ ਕਰਦੇ ਹਨ, ਜੋ ਸਤ, ਸੰਤੋਖ, ਦਇਆ, ਧਰਮ, ਧੀਰਜ, ਇਸ ਤਰ੍ਹਾਂ ਦੇ ਜੋ ਗੁਣ ਹਨ, ਉਹ ਮੈਂ ਆਪਣੇ ਅੰਦਰ ਗੁਣ ਪੈਦਾ ਕਰਦਾ ਹਾਂ। ਸੰਤਾਂ ਮਾਨੋ ਦੂਤਾਂ ਡਾਨੋ, ਦੂਤ ਵਿਕਾਰ, ਅਤੇ ਵਿਕਾਰਾਂ ਨੂੰ ਮੈਂ ਦੰਡ ਦੇਦਾ ਹਾਂ। ਦੰਡ ਕਿਸ ਤਰ੍ਹਾਂ? ਵਿਕਾਰਾਂ ਨੂੰ ਮੈਂ ਆਪਣੇ ਅੰਦਰੋਂ ਖਤਮ ਕਰਦਾ ਹਾਂ। ਇਸ ਤਰ੍ਹਾਂ ਮੈਂ ਇਹ ਆਪਣੇ ਸਰੀਰ ਦੀ ਰਾਖੀ ਕਰਦਾ ਹਾਂ। ਇਸ ਸਰੀਰ ਦੀ ਰਾਖੀ ਆਪਣੇ ਅੰਦਰ ਗੁਣਾਂ ਨੂੰ ਪੈਦਾ ਕਰਕੇ, ਜੋ ਦੈਵੀ ਗੁਣ ਹਨ, ਸਤ, ਸੰਤੋਖ, ਦਇਆ, ਧਰਮ, ਧੀਰਜ ਆਦਿ, ਇਸ ਤਰ੍ਹਾਂ ਦੇ ਗੁਣ ਆਪਣੇ ਸਰੀਰ ਦੇ ਵਿੱਚ ਪੈਦਾ ਕਰਕੇ ਅਤੇ ਵਿਕਾਰ ਜੋ ਹਨ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਦੂਰ ਕਰਕੇ ਮੈਂ ਆਪਣੇ ਸਰੀਰ ਦੀ ਰਾਖੀ ਕਰਦਾ ਹਾਂ। ਦਿਵਸ ਰੈਣ ਤੇਰੇ ਪਾਉ ਪਲੋਸੋਂ, ਕੇਸ ਚਵਰ ਕਰ ਫੇਰੀ। ਦਿਵਸ ਰੈਣ, ਦਿਨ ਰਾਤ, ਹੇ ਵਾਹਿਗੁਰੂ, ਮੈਂ ਤੇਰੇ ਚਰਨਾਂ ਨੂੰ ਹੀ ਪਰਸਦਾ ਹਾਂ। ਦਿਵਸ ਰੈਣ ਤੇਰੇ ਪਾਉ ਪਲੋਸੋਂ, ਕੇਸ ਚਵਰ ਕਰ ਫੇਰੀ। ਦਿਨ ਰਾਤ ਤੇਰੇ ਵਾਹਿਗੁਰੂ ਤੇਰੇ ਪਾਵਾਂ ਨੂੰ ਹੀ, ਤੇਰੇ ਚਰਨਾਂ ਨੂੰ ਹੀ ਮੈਂ ਪਰਸਦਾ ਹਾਂ ਅਤੇ ਆਪਣੇ ਕੇਸਾਂ ਦੇ ਨਾਲ ਚਵਰ ਚੌਰ ਬਣਾ ਕੇ ਤੇਰੇ ਉੱਤੇ ਚਲਾਉਂਦਾ ਹਾਂ। ਅਰਥਾਤ ਤੇਰੀ ਮੈਂ ਸਦਾ ਹੀ ਸੇਵਾ ਕਰਦਾ ਹਾਂ, ਤੇਰੇ ਸਦਾ ਹੀ ਗੁਣ ਗਾਉਂਦਾ ਹਾਂ। ਤੇਰੇ ਗੁਣ ਗਾਣੇ ਹੀ ਤੇਰੇ ਚਰਨ ਪਰਸਣੇ ਹਨ।
ਤੇਰੇ ਉੱਤੇ ਚੌਰ ਕਰਨੀ, ਇਹ ਤੇਰੇ ਗੁਣ ਗਾਣੇ, ਤੇਰੇ ਸਿਫਤਾਂ ਕਰਨੀਆਂ, ਸ਼ਬਦ ਦੇ ਨਾਲ ਜੁੜ ਕੇ, ਸੁਰਤ ਨੂੰ ਆਪ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ, ਇਹੀ ਉਸ ਵਾਹਿਗੁਰੂ ਦੇ ਚਰਨ ਪਰਸਣੇ ਹਨ ਅਤੇ ਇਹੀ ਉਸ ਵਾਹਿਗੁਰੂ ਦੇ ਉੱਤੇ ਆਪਣੇ ਕੇਸਾਂ ਦੇ ਨਾਲ ਚੌਰ ਚਲਾਉਣਾ ਹੈ। ਹਮ ਕੂਕਰ ਤੇਰੇ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਰਹਾਉ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨ ਜਾਈ। ਤੇ ਵਾਹਿਗੁਰੂ, ਪੂਰਬ ਜਨਮ ਦੇ ਵਿੱਚ ਵੀ ਅਸੀਂ ਤੁਹਾਡੇ ਹੀ ਸੇਵਕ ਸਾਂ, ਤੁਹਾਡੇ ਹੀ ਚਰਨਾਂ ਦੇ ਨਾਲ ਜੁੜੇ ਹੋਏ ਸਾਂ। ਅਬ ਤੋ ਮਿਟਿਆ ਨਾ ਜਾਈ, ਅਤੇ ਹੁਣ ਵੀ ਤੇਰੇ ਚਰਨਾਂ ਤੋਂ ਹਟਿਆ ਨਹੀਂ ਜਾਂਦਾ, ਹੁਣ ਵੀ ਤੇਰੇ ਚਰਨਾਂ ਦੇ ਨਾਲ ਹੀ ਜੁੜੇ ਹੋਏ ਹਾਂ। ਤੇਰੇ ਦੁਆਰੈ ਧੁਨ ਸਹਿਜ ਕੀ, ਮਾਥੈ ਮੇਰੇ ਦਗਾਈ। ਤੇਰੇ ਦੁਆਰੈ, ਤੇਰੇ ਦੁਆਰੇ, ਤੇਰੇ ਦਰ ਦੇ ਉੱਤੇ ਜਿਹੜਾ ਵੀ ਮਨੁੱਖ ਤੇਰੇ ਨਾਲ ਜੁੜਦਾ ਹੈ, ਧੁਨ ਸਹਿਜ ਕੀ, ਉਸ ਦੇ ਅੰਦਰ ਸਹਿਜ ਦੀ ਰੌਂ ਚੱਲ ਪੈਂਦੀ ਹੈ, ਆਤਮਿਕ ਅਡੋਲਤਾ ਦੀ ਰੌਂ ਚੱਲ ਪੈਂਦੀ ਹੈ, ਉਸ ਦੇ ਅੰਦਰ ਆਤਮਿਕ ਅਡੋਲਤਾ ਆ ਜਾਂਦੀ ਹੈ। ਜਿਹੜਾ ਵੀ ਤੇਰੇ ਦੁਆਰ ਤੇ ਆਉਂਦਾ ਹੈ, ਤੇਰੇ ਨਾਲ ਜੁੜਦਾ ਹੈ, ਤੇਰੇ ਚਰਨਾਂ ਦੇ ਨਾਲ ਜੁੜਦਾ ਹੈ, ਤੇਰੇ ਚਰਨਾਂ ਨੂੰ ਪਰਸਦਾ ਹੈ, ਤੇਰੇ ਗੁਣ ਗਾਉਂਦਾ ਹੈ, ਤੇਰੀਆਂ ਸਿਫਤ ਸਲਾਹਾਂ ਕਰਦਾ ਹੈ, ਉਸ ਦੇ ਅੰਦਰ ਆਤਮਿਕ ਅਡੋਲਤਾ ਦੀ ਰੋਂ ਚੱਲ ਜਾਂਦੀ ਹੈ। ਤੇਰੇ ਦੁਆਰੈ ਧੁਨ ਸਹਿਜ ਕੀ, ਮਾਥੈ ਮੇਰੇ ਦਗਾਈ। ਮੇਰੇ ਮਾਥੈ ਦਗਾਈ, ਮਾਥੈ ਮੇਰਾ ਦਗਾਈ, ਦਗਾਈ ਦਾਗ ਦੇਣਾ, ਕਿਸ ਦੇ ਉੱਤੇ ਨਿਸ਼ਾਨ ਲਾ ਦੇਣਾ। ਅਤੇ ਤੇਰੇ ਦਰਬਾਰ ਦੇ ਵਿੱਚ ਆਉਣ ਕਰਕੇ ਮੇਰੇ ਮੱਥੇ ਦੇ ਉੱਤੇ ਵੀ, ਅਰਥਾਤ ਮੇਰੇ ਅੰਦਰ ਵੀ ਇਹ ਆਤਮਿਕ ਅਡੋਲਤਾ ਦੀ ਦਾਗ ਦਗਾਈ, ਇਹ ਨਿਸ਼ਾਨ ਲੱਗ ਗਿਆ ਹੈ। ਮੇਰੇ ਅੰਦਰ ਵੀ ਆਤਮਿਕ ਅਡੋਲਤਾ ਦੀ ਰੌਂ ਚੱਲ ਗਈ ਹੈ, ਕਿਉਂਕਿ ਮੈਂ ਤੇਰੇ ਦੁਆਰੇ ਤੇ ਆ ਗਿਆ ਹਾਂ। ਦਾਗੇ ਹੋਏ ਦਾਗੇ ਹੋਏ ਸੁਰਨ ਮੈਂ ਜੂਝੈ, ਬਿਨ ਦਾਗੇ ਭਗ ਜਾਈ।
ਦਾਗੇ ਹੋਵੈ ਸੋ ਰਨ ਮੈਂ ਜੂਝੈ। ਰਨ, ਇਹ ਸੰਸਾਰ ਰੂਪੀ ਰਨ, ਇਹ ਜੰਗ ਭੂਮੀ ਜਿਸ ਦੇ ਵਿੱਚ ਵਿਕਾਰਾਂ ਦੇ ਨਾਲ ਲੜਾਈ ਹੈ, ਕਿਉਂਕਿ ਵਿਕਾਰ ਜੋ ਹਨ ਹਰ ਵਕਤ ਹੀ ਇਸ ਸਰੀਰ ਦੇ ਉੱਤੇ ਹਮਲਾ ਕਰਦੇ ਹਨ। ਇਹ ਰਨ ਭੂਮੀ ਜੋ ਹੈ, ਇਸ ਦੇ ਨਾਲ, ਇਸ ਦੇ ਵਿੱਚ ਵਿਕਾਰਾਂ ਦੇ ਨਾਲ ਲੜਾਈ ਹੈ। ਦਾਗੇ ਹੋਇ ਸੋ ਰਨ ਮੈਂ ਜੂਝੈ, ਜਿਹੜੇ ਉਸ ਵਾਹਿਗੁਰੂ ਦੀ ਭਗਤੀ ਦੇ ਨਾਲ ਦਾਗੇ ਗਏ ਹਨ, ਜਿਨ੍ਹਾਂ ਦੇ ਅੰਦਰ ਉਸ ਵਾਹਿਗੁਰੂ ਦੀ ਭਗਤੀ ਹੈ, ਜਿਨ੍ਹਾਂ ਦੇ ਮੱਥੇ ਦੇ ਉੱਤੇ ਉਸ ਵਾਹਿਗੁਰੂ ਦੀ ਭਗਤੀ ਦਾ ਨਿਸ਼ਾਨ ਹੈ, ਦਾਗ ਹੈ, ਦਾਗੇ ਹੋਏ ਸੋ ਰਨ ਮੈਂ ਜੂਝੈ, ਉਹ ਇਸ ਸੰਸਾਰ ਰੂਪੀ ਰਨ ਦੇ ਵਿੱਚ ਜੂਝਦੇ ਹਨ। ਬਿਨ ਦਾਗੇ ਭਗ ਜਾਈ, ਪਰ ਜਿਨ੍ਹਾਂ ਦੇ ਅੰਦਰ ਉਸ ਭਗਤੀ ਦਾ ਨਿਸ਼ਾਨ ਨਹੀਂ ਹੈ, ਜਿਨ੍ਹਾਂ ਦੇ ਮੱਥੇ ਉੱਤੇ ਭਗਤੀ ਦਾ ਦਾਗ ਨਹੀਂ ਹੈ, ਜਿਹੜੇ ਭਗਤੀ ਨਾਲ ਦਾਗੇ ਹੋਏ ਨਹੀਂ ਹਨ, ਉਹ ਫਿਰ ਇਸ ਸੰਸਾਰ ਦੇ ਵਿੱਚ ਵਿਕਾਰਾਂ ਤੋਂ ਭੱਜ ਜਾਂਦੇ ਹਨ, ਦੌੜ ਜਾਂਦੇ ਹਨ। ਸਾਧੂ ਹੋਏ ਸੁਭਗਤ ਪਛਾਣੈ, ਹਰ ਲਏ ਖਜ਼ਾਨੈ ਪਾਈ। ਸਾਧੂ ਹੋਏ ਜੋ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧ ਲਿਆ ਹੈ, ਇਹਨਾਂ ਵਿਕਾਰਾਂ ਨੂੰ ਪਰੇ ਕਰ ਦਿੱਤਾ ਹੈ, ਆਪਣੇ ਅੰਦਰ ਦੈਵੀ ਗੁਣ ਪੈਦਾ ਕਰ ਰਹੇ ਹਨ, ਕਰ ਲਏ ਹਨ, ਉਹ ਹਨ ਸਾਧ, ਅਰਥਾਤ ਭਗਤ ਜਨ। ਸਾਧੂ ਹੋਏ ਸੁਭਗਤ ਪਛਾਨੈ, ਉਹ ਫਿਰ ਭਗਤ ਜਨ ਉਸ ਵਾਹਿਗੁਰੂ ਦੀ ਭਗਤੀ ਦੇ ਨਾਲ ਹੀ ਸਾਂਝ ਪਾਉਂਦੇ ਹਨ। ਉਹ ਫਿਰ ਕਿਸੇ ਕਰਮ ਕਾਂਡਾਂ ਦੇ ਵਿੱਚ ਨਹੀਂ ਪੈਂਦੇ, ਸਿਰਫ ਉਸ ਵਾਹਿਗੁਰੂ ਦੀ ਭਗਤੀ ਦੇ ਨਾਲ ਹੀ ਸਾਂਝ ਪਾਉਂਦੇ ਹਨ। ਹਰ ਲਏ ਖਜ਼ਾਨੈ ਪਾਈ, ਫਿਰ ਇਹੋ ਜਿਹੇ ਭਗਤਾਂ ਨੂੰ ਉਹ ਵਾਹਿਗੁਰੂ ਆਪਣੇ ਖਜ਼ਾਨੇ ਵਿੱਚ ਪਾ ਲੈਂਦਾ ਹੈ, ਅਰਥਾਤ ਇਹੋ ਜਿਹੇ ਭਗਤਾਂ ਨੂੰ ਉਹ ਵਾਹਿਗੁਰੂ ਪ੍ਰਵਾਨ ਕਰ ਲੈਂਦਾ ਹੈ। ਕੋਠਰੇ ਮੈਂ ਕੋਠਰੀ, ਪਰਮ ਕੋਠੀ ਵਿਚਾਰ। ਕੋਠਰੇ, ਇਸ ਸਰੀਰ ਰੂਪੀ ਸੋਹਣੇ ਕੋਠੇ ਦੇ ਵਿੱਚ, ਕੋਠਰੇ ਮੈਂ ਕੋਠਰੀ, ਇੱਕ ਹੋਰ ਇਸ ਸਰੀਰ ਰੂਪੀ ਸੋਹਣੇ ਕੋਠੇ ਦੇ ਵਿੱਚ ਇੱਕ ਬੁੱਧੀ ਰੂਪੀ, ਮਨ ਰੂਪੀ ਇੱਕ ਹੋਰ ਕੋਠੜੀ ਹੈ। ਪਰਮ ਕੋਠੀ ਵਿਚਾਰ, ਅਤੇ ਵਿਚਾਰ ਕਰਨ ਦੇ ਨਾਲ, ਨਾਮ ਦਾ ਨਾਲ ਜੁੜਨ ਦੇ ਨਾਲ, ਉਸ ਵਾਹਿਗੁਰੂ ਦੀ ਬਾਣੀ, ਗੁਰੂ ਦੀ ਬਖਸ਼ੀ ਹੋਈ ਬਾਣੀ ਦਾ ਵਿਚਾਰ ਕਰਨ ਦੇ ਨਾਲ ਇਹ ਜੋ ਅੰਦਰਲੀ ਜੋ ਬੁੱਧੀ ਹੈ, ਮਨ ਹੈ, ਇਹ ਬੁੱਧੀ ਫਿਰ ਸੋਹਣੀ ਬੁੱਧੀ ਬਣ ਕੇ ਵਿਵੇਕ ਬੁੱਧੀ ਬਣ ਜਾਂਦੀ ਹੈ। ਇਸ ਨੂੰ ਫਿਰ ਚੰਗੇ ਮੰਦੇ ਦੀ ਪਛਾਣ ਆ ਜਾਂਦੀ ਹੈ। ਕੋਠਰੇ ਮੈਂ ਕੋਠਰੀ ਪਰਮ ਕੋਠੀ ਵਿਚਾਰ, ਉਸ ਵਾਹਿਗੁਰੂ ਦੇ ਨਾਮ ਦਾ ਵਿਚਾਰ ਕਰਕੇ, ਉਸ ਵਾਹਿਗੁਰੂ ਦੇ ਸਿਮਰਨ ਦੇ ਨਾਲ ਜੁੜ ਕੇ ਇਹ ਅੰਦਰਲੀ ਜੋ ਬੁੱਧ ਹੈ ਉਹ ਵਿਵੇਕ ਬੁੱਧੀ ਦੇ ਵਿੱਚ ਸੋਹਣੀ ਬੁੱਧੀ ਬਣ ਜਾਂਦੀ ਹੈ। ਗੁਰ ਦੀਨੀ ਬਸਤ ਕਬੀਰ ਕੋ ਲੇਵੋ ਬਸਤ ਸਮਾਰ। ਗੁਰੂ ਨੇ, ਗੁਰ ਗੁਰੂ ਰਾਰੇ ਨੂੰ ਸਿਹਾਰੀ ਹੈ, ਗੁਰੂ ਨੇ ਦੀਨੀ ਬਸਤ ਕਬੀਰ ਕੋ, ਕਬੀਰ ਨੂੰ ਇਹ ਬਖਸ਼ਿਸ਼ ਕਰਕੇ ਇਹ ਨਾਮ ਰੂਪੀ ਵਸਤ ਜੋ ਹੈ, ਨਾਮ ਪਦਾਰਥ ਜੋ ਹੈ, ਇਹ ਬਖਸ਼ ਦਿੱਤਾ। ਲੇਵੋ ਲੇਵੋ ਬਸਤ ਸਮਾਰ, ਅਤੇ ਨਾਲ ਇਹ ਵੀ ਕਿਹਾ ਕਿ ਇਹ ਬਸਤ ਬਹੁਤ ਅਮੋਲਕ ਹੈ, ਇਸ ਨੂੰ ਸੰਭਾਲ ਕੇ ਰੱਖੋ, ਕਿਉਂਕਿ ਨਾਮ ਪਦਾਰਥ ਅਮੋਲਕ ਵਸਤੂ ਹੈ। ਕਬੀਰ ਦੀ ਸੰਸਾਰ ਕੋ ਲੀਨੀ ਜਿਸ ਮਸਤਕ ਭਾਗ। ਇਹ ਜੋ ਗੁਰੂ ਨੇ ਬਖਸ਼ਿਸ਼ ਕਰਕੇ ਕਬੀਰ ਨੂੰ ਨਾਮ ਰੂਪੀ ਵਸਤ ਦਿੱਤੀ ਹੈ, ਨਾਮ ਰੂਪੀ ਅਮੋਲਕ ਖਜ਼ਾਨਾ ਦਿੱਤਾ। ਕਬੀਰ ਦੀ ਸੰਸਾਰ ਕੋ, ਕਬੀਰ ਨੇ ਇਹੀ ਬਸ ਸੰਸਾਰ ਦੇ ਵਿੱਚ ਵੰਡ ਦਿੱਤੀ। ਸੰਸਾਰ ਨੂੰ ਵੀ ਇਸ ਨਾਮ ਦੇ ਨਾਲ ਹੀ ਜੋੜਿਆ, ਇਹ ਨਾਮ ਵਸਤੂ ਸੰਸਾਰ ਨੂੰ ਦੇ ਦਿੱਤੀ। ਕਬੀਰ ਦੀ ਸੰਸਾਰ ਕੋ ਲੀਨੀ ਜਿਸ ਮਸਤਕ ਭਾਗ, ਜਿਸ ਤੇ ਉੱਚੇ ਮਸਤਕ, ਜਿਸ ਤੇ ਉੱਚੇ ਭਾਗ ਹਨ, ਜਿਸ ਦੇ ਮਸਤਕ ਦੇ ਉੱਚੇ ਭਾਗ ਹਨ, ਉਹਨਾਂ ਨੇ ਇਹ ਪ੍ਰਾਪਤ ਕਰ ਲਈ। ਕੀ ਨਾਮ ਵਸਤੂ ਅੰਮ੍ਰਿਤ ਰਸ ਜਿਨ ਪਾਇਆ, ਥਿਰ ਤਾਂ ਕਾ ਸੁਹਾਗ। ਇਹ ਨਾਮ ਅੰਮ੍ਰਿਤ ਰਸ ਜੋ ਹੈ, ਇਹ ਅੰਮ੍ਰਿਤ ਰਸ ਜਿਹੜਾ ਕਿ ਕਦੀ ਵੀ ਖਤਮ ਹੋਣ ਵਾਲਾ ਨਹੀਂ ਹੈ। ਜਿਨ ਪਾਇਆ, ਜਿਸਨੇ ਵੀ ਇਸ ਨਾਮ ਰੂਪੀ ਅੰਮ੍ਰਿਤ ਨੂੰ ਪਾ ਲਿਆ, ਥਿਰ ਤਾਂ ਕਾ ਸੁਹਾਗ, ਥਿਰ, ਸਦਾ ਨਿਹਚਲ, ਉਹ ਫਿਰ ਸਦਾ ਹੀ ਭਾਗਾਂ ਵਾਲਾ ਬਣ ਗਿਆ। ਉਹ ਸਦਾ ਹੀ ਉਸ ਦੇ ਭਾਗ ਜਾਗ ਪਏ, ਜਿਸ ਨੂੰ ਕਿ ਇਹ ਨਾਮ ਰੂਪੀ ਵਸਤੂ ਮਿਲ ਗਈ, ਜਿਸ ਨੂੰ ਨਾਮ ਪਦਾਰਥ ਗੁਰੂ ਦੀ ਬਖਸ਼ਿਸ਼ ਦੇ ਰਾਹੀਂ ਪ੍ਰਾਪਤ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।